ਆਹ ਹੈ ਮੁੰਡਾ ਜੀ ਜਿਹਦਾ ਵਿਆਹ ਹੋਇਆ ਸੀ ਕੁਝ ਟਾਈਮ ਪਹਿਲਾਂ। ਇਹਦੀ ਹੁਣ ਸ਼ਕਲ ਦੇਖ ਕੇ ਪਤਾ ਨਹੀਂ ਇਹ ਨਹੀਂ ਲੱਗ ਰਿਹਾ। ਆਹ ਹੈ ਜੀ ਕੁੜੀ, ਇਹ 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 ਆਹ ਹੈ ਜੀ ਵਿਆਹ ਵਾਲੀ ਕੁੜੀ। ਜੋੜੀ ਇਕੱਠੀ ਦਿਖਾਉਂਦੇ ਆ। ਇੱਕ ਦੋ ਤਿੰਨ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਲੋ ਜੀ, ਸਾਡੇ ਜਿਹੜੇ ਖਾਸ ਘੈਂਟ ਵਾਲੇ ਬੰਦੇ, ਇਹ ਆ ਬੈਠਾ ਸੈਂਟਰ 'ਚ ਬੈਠਾ, ਇਹ ਇੱਧਰ ਹੋ ਥੋੜਾ ਜਿਹਾ ਆ ਪਹੁੰਚ ਚੁੱਕੇ ਨੇ।
ਹਾਏ।
ਨਾਲ ਨੇ ਸਾਡੇ ਨੂਰ ਸਾਹਿਬ, ਨੂਰ ਜੀ, ਨੂਰ ਅਟਵਾਲ ਜੀ ਵੀ ਪਹੁੰਚ ਚੁੱਕੇ ਨੇ। ਨਾਲ ਸਾਡੀ ਨਵੀਂ ਕੁੜੀ, ਨਵੀਂ ਵਿਆਹੀ ਜੋੜੀ ਉਹ ਪਿੱਛੇ ਬੈਠੀ ਹੈ, ਜਿਹਦਾ ਚੂੜਾ ਦਿਖਾਇਆ ਸੀ ਆਪਾਂ। ਤੇ ਇਹਨਾਂ ਨੂੰ ਪਹਿਲਾਂ ਆਪਾਂ ਬਾਹਰ ਆ ਕੇ ਪਹਿਲਾਂ ਰੋਟੀ ਪਾਣੀ ਛਕ ਲਈਏ।
ਨਹੀਂ।
ਤੇ ਕਿਰਨ, ਕਿਰਨ ਦਿਖਾਓ ਮੂੰਹ ਥੋੜਾ ਜਿਹਾ ਪਿੱਛੇ। ਕਿਰਨ ਉਹ ਸਭ ਤੋਂ ਪਿੱਛੇ, ਨਾਲ ਇਬਾਦਤ ਬੈਠੀ ਹੈ।
ਹਾਂ, ਬਾਤ ਬਾਤ ਸੁੱਤੀ ਆ।
ਇਬਾਦਤ ਸੁੱਤੀ ਤਾਂ ਕਰਕੇ ਪਿੱਛੇ ਪਿੱਛੇ ਬਿਠਾ ਛੱਡਿਆ ਕਿਰਨ ਨੂੰ। ਆਪਾਂ ਚੱਲੇ ਆਂ ਜੀ ਪਹਿਲਾਂ ਬਾਹਰ ਕੁਝ ਖਾ ਪੀ ਲਈਏ। ਬ੍ਰੇਕਫਾਸਟ ਨਹੀਂ ਕੀਤਾ ਹਲੇ ਤੱਕ, ਵੱਜ ਚੁੱਕੇ ਨੇ ਢਾਈ। ਕਿਰਨ ਨੇ ਇੰਨਾ ਮਾੜਾ ਕੰਮ ਕੀਤਾ ਵੀ ਪੇਕਾ ਪਰਿਵਾਰ ਆ ਵੀ ਸਵੇਰੇ ਸਵੇਰੇ ਪਰੌਂਠੇ ਬਣਾ ਨਾ, ਰੋਟੀ ਨਹੀਂ ਖਵਾਈ। ਲੱਕੀ ਨਹੀਂ ਖਵਾਈ ਨਾ, ਗਲਤ ਕੀਤਾ ਨਾ।
ਨਾ ਨਾ ਭਾਜੀ, ਮੈਂ ਚੱਲਿਆ ਨਹੀਂ।
ਬਾਅਦ ਦੇਖ ਲਓ, ਇਹ ਮੁੰਡਾ ਮੁੰਡਾ ਭਰਾ ਨਾਰਾਜ਼ ਕਰਵਾ ਦਿੱਤਾ ਹੈ।
ਹੂੰ
ਫਿਰ ਮੇਰੇ ਦਿਮਾਗ 'ਚ ਆਏਗਾ ਆਈਡੀਆ, ਮੈਂ ਚਲੋ ਬਾਹਰ ਜਾ ਕੇ ਖਾਂਦੇ ਆ। ਇਹਨੇ ਤਾਂ ਅੱਜ ਬਣਾਣੀ ਨੀ ਰੋਟੀ।
ਹੂੰ।
ਚਲੋ ਪਹਿਲਾਂ ਰੋਟੀ ਖਾਂਦੇ ਆ, ਫਿਰ ਆਪਾਂ ਇੰਟਰੋਡਕਸ਼ਨ ਦਿੰਦੇ ਆ ਕੰਪਲੀਟਲੀ। ਉਹ ਲੱਕੀ ਸਟੋਰੀਆਂ ਪਾਈ ਜਾ ਰਿਹਾ ਇੰਸਟਾਗ੍ਰਾਮ ਤੇ ਬਿਨਾਂ ਪੁੱਛੇ, ਪਤਾ ਨਹੀਂ ਅਜੀਬ ਅਜੀਬ ਜਿਹੀਆਂ ਸਟੋਰੀਆਂ ਪਾ ਰਿਹਾ।
ਬਹੁਤ ਗਲਤ
ਪਾਤੀਆਂ ਭਾਜੀ।
ਪਾ ਦਈਏ?
ਸਟੋਰੀ ਪਾ ਤੀ ਉਹਨੇ ਅੱਜ।
ਹੂੰ।
ਇਹ ਤਾਂ ਫਿਰ ਗਲਤ ਹੋ ਗਿਆ ਨਾ ਕੰਮ।
ਵਾਇਰਲ ਕਰਤਾ ਤੁਹਾਨੂੰ।
ਵਾਇਰਲ
ਤੁਹਾਨੂੰ।
ਨਾ ਨਾ, ਵਾਇਰਲ ਦੇਖੀ ਆਪਾਂ ਇਹਨੂੰ ਕਰਦੇ ਆ ਅੱਜ।
ਆਪਾਂ ਵੀ ਅੱਜ ਪਾਉਂਦੇ ਵੀਡੀਓ ਸਟੋਰੀ।
ਆਪ ਦੇਖੀ ਐਸੀ ਸਟੋਰੀ ਪਾ ਦੇਣੀ ਹੈ ਨਾ ਮਾਮਾ ਤੈਨੂੰ, ਤੂੰ ਵੀ ਕਹੇਂਗਾ
ਹੂੰ।
ਬਰਡ ਪਾ ਵੀ।
ਆਹੋ।
ਇਹਨੂੰ ਆਪਾਂ ਕਿੱਥੇ ਘੁੰਮਣ ਜਾਣਾ, ਕਹਿੰਦਾ ਬਰਡ ਪਾਰਕ ਜਾਣਾ, ਤੋਤੇ ਚਿੜੀਆਂ ਘੁੱਗੀਆਂ ਤੋਤੇ ਦੇਖਣਾ।
ਜਿੱਦਾਂ ਜੀ ਅੱਜ ਵੇਖੋ ਵੀ,
ਚਲੋ ਧੁੱਪ ਲੱਗ ਗਈ ਵੈਸੇ, ਉਹਨਾਂ ਨੂੰ ਬਾਹਰ ਕੱਢ ਦੇਣਗੇ, ਵਿਖਾ ਲਿਆਉਂਦੇ ਉਹਨਾਂ ਨੂੰ।
ਜਾ ਸਕਦੇ ਆ।
ਜਾ ਸਕਦੇ ਆ, ਧੁੱਪ ਲੱਗ ਗਈ ਹੈ।
ਧੁੱਪ ਲੱਗ ਗਈ, ਬਰਡ ਪਾਰਕ ਵਾਲੇ ਬਾਹਰ ਕੱਢ ਦੇਣਗੇ।
ਜਿੱਦਾਂ ਅੱਜ ਬਰਡ ਬਰਡ ਵੇਖਣ ਚੱਲੇ ਆ।
ਹਾਂ, ਇਹ LOVE BIRDS, ਨਵੇਂ ਬਰਡਸ ਦੇਖਣ ਚੱਲੇ ਨੇ।
ਹੂੰ।
ਤੇ ਅੱਗੇ ਜਿਹੜੇ ਬੈਠੇ ਆਪਣੇ ਆਪਣੇ ਡਾਇਨਾਸੌਰ ਅੰਕਲ।
ਨਹੀਂ, ਉਦਾਂ ਹੀ ਆਪਣੇ ਬਰਡ।
ਅਸੀਂ ਵੀ ਡਾਇਨਾਸੌਰ ਵੀ ਦਿਖਾ ਲਿਆ ਨਾ ਤੈਨੂੰ, ਕੋਈ ਟੈਨਸ਼ਨ ਨਾ ਲੈ।
ਹਾਂ।
ਕੀ ਗੱਲ ਹੋ ਗਈ ਡਾਇਨਾਸੌਰ ਅੰਕਲ?
ਆ ਕੀ ਹੈ?
ਜੈਕਟ ਓਪਨ ਨਹੀਂ ਨਾ ਕੀਤੀ।
ਵਲੌਗ ਹੀ ਨਿਕਲ ਆਇਆ ਜੱਲਾ।
ਇੰਨਾ ਕੁਝ ਪਾਇਆ।
ਚਲੋ ਜੀ, ਚਲੋ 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 ਚਲੋ। ਹੈਗਾ ਨਾ ਅਵੇਲੇਬਲ ਸਾਰਾ ਕੁਝ? ਸ਼ੁਕਰੀਆ ਜੀ। ਇੱਧਰ ਬਹਿ ਨਾ, ਇੱਧਰ ਬਹਿ ਜਾਓ ਸੋਫਿਆਂ ਤੇ। ਹੋਰ ਹਾਂ ਹਾਂ ਕਿੱਧਰ?
ਇੱਧਰ ਆਪਾਂ ਸਾਰੇ ਪੈ ਜਾਂਗੇ ਮੈਨੂੰ ਲੱਗਦਾ। ਉਹ ਉਹ ਹੋਣਾ।
ਹਾਂ, ਇੱਧਰ ਆ ਜਾਓ। ਕਿਰਨ, ਕਿਰਨ ਤੁਸੀਂ ਸੋਫੇ ਤੋਂ ਜਾਓ, ਇਹ ਬੈਠੇ ਹੋਏ ਤੁਹਾਡੇ ਨਾਲ।
ਇਹ ਪੰਛੀਆਂ ਨੂੰ ਸਾਹਮਣੇ ਬਿਠਾਉਂਦੇ ਆ,
ਹਾਂ, ਅਸੀਂ ਸਾਹਮਣੇ ਬਹਿਣਾ।
ਹੈਨਾ ਪੰਛੀ।
ਥੋੜਾ ਵੀ ਚੁੱਪ।
ਮੈਂ ਉੱਧਰ ਬਹਿ ਜਾਣਾ।
ਚਲੋ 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 ਚਲੋ, ਚੱਲ ਮੇਰਾ ਬੱਚਾ।
ਉਹ ਜੈਲ ਨਿਕਲੀ ਹੋਣੀ ਨਾ, ਉਹ ਖੋਲੀ ਨੀ ਨਾ ਇਹਨਾਂ ਨੇ।
ਆਜੋ ਜੀ, ਆਜੋ ਆਜੋ, ਬੈਠੋ ਜੀ, ਬੈਠੋ ਜੀ।
ਰਾਈਟ ਹੋ ਗਿਆ।
ਕੀ ਛਕੋਗੇ ਤੁਸੀਂ? ਦੱਸੋ ਬਾਬੂ। ਮਾਈ ਛਕਣਾ ਤੁਸੀਂ?
ਮਾਈ ਪੀਣਾ, ਮਾਈ ਪੀਣਾ।
ਮਾਈ ਪੀਣਾ ਹੁਣ, ਮਾਈ ਪਿਲਾਣਾ ਜ਼ਰੂਰੀ ਹੈ। ਲੋ ਜੀ, ਆਹ ਹੈ ਮੁੰਡਾ ਜੀ ਜਿਹਦਾ ਵਿਆਹ ਹੋਇਆ ਸੀ ਕੁਝ ਟਾਈਮ ਪਹਿਲਾਂ। ਇਹਦੀ ਹੁਣ ਸ਼ਕਲ ਦੇਖ ਕੇ ਪਤਾ ਨਹੀਂ ਇਹ ਨਹੀਂ ਲੱਗ ਰਿਹਾ।
ਚੂੜਾ ਹੀ ਲੁਕਾ ਲਿਆ।
ਚੂੜਾ ਲੁਕੋ ਲਿਆ ਹੈ ਕੁੜੀ ਨੇ। ਲੋ ਜੀ, ਆਹ ਹੈ ਜੀ ਕੁੜੀ, ਇਹ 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 ਆਹ ਹੈ ਜੀ ਵਿਆਹ ਵਾਲੀ ਕੁੜੀ। ਜੋੜੀ ਇਕੱਠੇ ਦਿਖਾਉਂਦੇ ਆ। ਇੱਕ ਦੋ ਤਿੰਨ। ਉਹ ਲੋ ਜੀ, ਮਿਲੋ ਸਾਡੀ ਲਵਪ੍ਰੀਤ ਕੌਰ ਨੂੰ, ਜੋ ਕਿ ਮਹਿਕਦੀਪ ਪ੍ਰੀਤ,
ਹੈਲੋ ਗਾਇਸ, ਨਿਊ ਮੈਂਬਰ ਆਪਣੀ ਫੈਮਿਲੀ ਦਾ
ਦੀਪ।
ਮਹਿਕਦੀਪ,
ਮਹਿਕਦੀਪ ਕੌਰ
ਵੇ ਲੋ ਫੇ ਇਹ ਕਰਤਾ
ਸਿੰਘ ਸਿੰਘ ਸਿੰਘ
ਮਹਿਕਦੀਪ ਸਿੰਘ।
ਕੰਮ ਵੀ।
ਮਹਿਕਦੀਪ ਸਿੰਘ ਤੇ ਲਵਪ੍ਰੀਤ ਕੌਰ, ਇਹ ਜੋੜੀ ਹੈ ਜੀ। ਬਹੁਤ ਭਾਗਾਂ ਨਾਲ ਰੱਬ ਨੇ ਜੋੜੀ ਬਣਾਈ, ਸੰਯੋਗ ਬਣਾਇਆ।
ਹੂੰ।
ਤੇ ਇੱਧਰ ਬੈਠਾ ਦਾ ਭਰਾ, ਸ਼ਗਨ ਲਿਆਓ ਜੀ ਪੰਜਾਹ ਰੁਪਏ।
ਓਕੇ।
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 ਓਕੇ। ਲਓ ਜੀ, ਇਹ ਬਹੁਤ ਭਾਗਾਂ ਨਾਲ ਜੋੜੀ ਬਣੀ ਹੈ ਜੀ।
ਚੰਗੇ ਬੰਦੇ।
ਹੁਣ ਇਹ ਬੜੇ ਚਾਵਾਂ ਦੇ ਨਾਲ ਮੈਨੂ ਦੇਖ ਰਹੇ ਨੇ, ਛੋਲੇ ਭਟੂਰੇ ਖਾਣੇ ਨੇ ਕਿ ਪੁੜੀਆਂ ਛੋਲੇ ਖਾਣੇ ਨੇ, ਹੈਨਾ?
ਹਾਂ।
ਹਾਂ, ਉਹ ਖਾਣੀ ਹੈ ਸਪੈਸ਼ਲ।
ਉਹ ਉਹ ਵੇਖੋ, ਆਪਾਂ ਪਹਿਲਾਂ ਖਾਈਏ ਕਿਉਂਕਿ ਕੰਮ ਤਾਂ ਆਉਂਦੇ ਨੇ ਭਾਈਏ। ਹਾਏ, ਕਿੰਨੀ ਸੋਹਣੀ ਗੱਲ ਬਣੀ, ਪਹਿਲਾਂ ਖਾਈਏ ਕਿਉਂਕਿ ਕੰਮ ਆਉਂਦੇ ਨੇ ਭਾਈਏ।
ਬਿਲਕੁਲ ਜੀ।
ਇਹ ਤਾਂ ਕੰਮ ਤੁਹਾਡੀ ਭੈਣ ਆਈ ਨਹੀਂ, ਇਹਨੇ ਤਾਂ ਇਹਨੇ ਰੋਟੀ ਖਵਾਈ ਨਹੀਂ।
ਆਹੋ, ਭਾਈ ਆਇਆ। ਉਹ ਇਹਨੇ ਮੈਨੂੰ ਫੋਨ ਤੇ ਉਦੋਂ ਹੀ ਕਹਿ ਤਾ, ਕਹਿੰਦਾ ਤੂੰ ਹੁਣ ਮੈਨੂੰ ਆਪਣੇ ਘੱਟ ਰਿਸ਼ਤੇਦਾਰ ਲੱਗਦੀ, ਭਾਈਆ ਜ਼ਿਆਦਾ ਲੱਗਦਾ। ਇਹਨੇ ਉਦੋਂ ਹੀ ਬਗਾਨੀ ਕਰਤਾ ਸੀ ਮੈਨੂੰ।
ਹਾਂ, ਉਹ ਦਿਨ ਮੇਰੇ ਨਾ ਅੰਦਰ
ਆਪਣੀ ਮਾਰਦੇ
ਜਜ਼ਬਾਤ
ਹਾਂ,
ਫੀਲਿੰਗ ਆਈ।
ਫੀਲਿੰਗ ਆਈ ਕਿ
ਆਪਣੀ
ਨੂਰ, ਸਹੀ ਗੱਲ ਆ।
ਮੈਂ ਫੋਨ ਲਾ ਦੋ ਕਿਰਨ ਨੂੰ।
ਨਹੀਂ
ਆਪਣੇ ਹੀ ਧੋਖਾ ਦਿੰਦੇ ਹੁੰਦੇ।
ਆਪਣੇ ਧੋਖਾ ਦਿੰਦੇ, ਉਹ ਗੱਲ ਕਰਤੀ ਇਹਨੇ ਮੇਰੇ ਨਾਲ।
ਨਹੀਂ ਨਹੀਂ, ਪੂਰੀ ਫੀਲਿੰਗ ਸੁਣ ਲੈਣ ਦੇ, ਕਿਵੇਂ ਦੀ ਫੀਲਿੰਗ ਹੈ?
ਨਹੀਂ, ਮੈਂ ਫਿਰ ਫੋਨ ਕਰਕੇ ਕਿਰਨ ਨੂੰ ਸਿੱਧਾ ਮੈਂ, ਤੂੰ ਨਹੀਂ ਮੇਰੀ ਰਿਸ਼ਤੇਦਾਰ ਹੈਗੀ।
ਮੇਰਾ ਰਿਸ਼ਤੇਦਾਰ ਜੋਣਾ ਬਸ ਠੀਕ
ਹਾਂ, ਮੈਂ ਭਾਈਏ ਨਾਲ ਸਾਡਾ ਜ਼ਿਆਦਾ ਰਿਸ਼ਤੇਦਾਰੀ ਲੱਗਦੀ।
ਬਸ ਠੀਕ ਹੈ।
ਹੂੰ।
ਮੈਂ ਫਿਰ ਉਦੋਂ ਦਾ ਹੀ ਮੈਂ ਕਿਹਾ ਚੱਲ ਹੁਣ ਭਾਈਆ ਹੀ ਬਾਹਰੋਂ ਖਵਾਊਗਾ ਤੂੰ।
ਵਧੀਆ ਵਧੀਆ।
ਨਹੀਂ, ਅੱਜ ਅੱਜ ਦੋ ਕੁ ਦਿਨਾਂ ਲਈ ਕਹਿ ਦੇ ਕਿ ਤੂੰ ਵੀ ਹੈਗੀ ਏ, ਫਿਰ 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 ਆਪਾਂ ਬਾਅਦ ਚ ਫਿਰ ਮੁੱਕਰ ਜਾਂਗੇ।
ਹਾਂ, ਤੂੰ ਬੜੀ ਆ।
ਤੂੰ ਮੇਰੀ ਰੀਅਲ ਸਿਸ, ਯਾਦ ਹੈ?
ਰੀਅਲ ਸੀਸਾਂ।
ਸਹੀ ਗੱਲ ਆ, ਹਾਂ।
ਯਾਦ ਆਇਆ ਕੁਝ ਇਹ ਤੈਨੂੰ ਯਾਦ ਹੈ ਲਵ ਲੱਕੀ ਰੀਅਲ ਸਿਸ ਕੀ ਸੀ?
ਰੀਅਲ ਸੀਸ।
ਕਮੈਂਟ ਆਇਆ ਸੀ, ਸਿਸ ਤੂੰ ਮੇਰੀ ਸਿਸ ਰੀਅਲ ਸਿਸ ਵਰਗੀ ਐ, ਸਿਸ ਰੀਅਲ।
ਕੋਈ ਕਮੈਂਟ ਸੀ, ਯਾਦ ਨਹੀਂ? ਸਪੇਨ ਚ ਕੋਈ ਕਮੈਂਟ ਆਇਆ ਸੀ,
ਆ ਪਤਾ ਨਹੀਂ ਕੋਈ ਹੋਇਆ ਹੀ।
ਕਮੈਂਟ ਸੀ, ਬੜਾ ਲੰਬਾ ਕਮੈਂਟ ਸੀ।
ਹਾਂ।
ਉਹਨੇ ਰੀਅਲ ਸਿਸ ਰੀਅਲ ਸਿਸ ਕੀਤਾ ਸੀ।
ਤੂੰ ਸੁਣਿਆ ਮੈਂ ਕੀ ਕਿਹਾ?
ਨਹੀਂ।
ਓਏ ਆਂਦੇ ਵੀ ਵਲੌਗ ਬਣ ਡਿਆ।
ਗੱਲਾਂ ਕੈਪਚਰ ਹੋ ਗਈਆਂ ਸਾਰੀਆਂ।
ਆ।
ਚਲੋ ਪਹਿਲਾਂ ਪੁੜੀਆਂ ਛੋਲੇ ਖਾਈਏ।
ਕਿਹਾ ਕੀ ਇਹਨੇ ਪਤਾ ਨੀ ਲੱਗਾ ਉਦਾਂ ਮੈਨੂੰ।
ਆ ਗਏ ਭਟੂਰੇ ਛੋਲੇ, ਚਨੇ ਭਟੂਰਾ
ਆਪਣੇ ਆਪ ਨਾਲ ਪਹਿਲਾਂ ਕਨਫਰਮ ਕੀਤਾ ਵੀ ਨਹੀਂ ਛੋਲੇ ਹੀ ਆ ਲੱਗਦਾ।
ਹੈ।
ਕਨਫਰਮ ਕੀਤਾ ਪਹਿਲਾਂ ਤਾਂ ਹੀ।
ਜਿੱਥੇ ਜਾਣਾ ਤਾਂ ਕੋਈ ਨਾ ਕੋਈ ਤਾਂ ਕਰਨਾ ਹੀ ਆਪਾਂ। ਐ ਤਾਂ ਰਹਿ ਹੀ ਨਹੀਂ ਸਕਦੇ ਨਾ ਆਪਾਂ।
ਸਹੀ ਗੱਲ ਹੈ।
ਮਾਮਾ ਉਹਦੇ ਚ ਨਹੀਂ ਨੋ, ਕੋਈ ਸਨੈਪ ਨਹੀਂ, ਬਸ ਇੱਕ ਮੈਮਰੀ ਸੇਵ।
ਇੱਧਰ ਸਟੈਂਪ ਤੇ ਇੱਧਰ ਸਨੈਪਚੈਟ ਚ ਫੋਟੋ ਮੈਮਰੀ ਸੇ ਮੈਮਰੀ ਤਾਂ ਅਸੀਂ ਫੋਟੋ ਖਿੱਚਦੇ ਆ ਤੁਹਾਡੀ।
ਮੈਮਰੀ।
ਓਏ ਇਹ ਵੀ ਵਲੋਗਰ ਨੇ, ਇਹ ਵੀ ਵਲੋਗਰ ਨੇ,
ਹਾਂ,
ਹਾਂ।
ਇੰਸਟਾਗ੍ਰਾਮ ਵਾਲੇ ਵਲੋਗਰ ਨੇ ਆ, ਸਨੈਪਚੈਟ ਵਾਲੇ ਵੀ।
ਇੰਸਟਾਗ੍ਰਾਮ।
ਇਹਨਾਂ ਦੀ ਸਨੈਪਚੈਟ ਆਈਡੀ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ
ਹੂੰ।
ਕਿਉਂਕਿ ਤੁਸੀਂ ਉੱਤੇ ਪਹੁੰਚ ਜਾਣਾ।
ਕਦੀ ਕਦੀ ਵਲੌਗ ਬਣਾਉਂਦੇ ਆ। ਉਦਾਂ ਹੀ ਮਾੜਾ ਮੋਟਾ ਜਿਹਾ।
ਚੱਲ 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 ਚੱਲ, ਜਾਣਦੇ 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 ਜਾਣਦੇ, ਹੋਰ ਹੋਰ ਰਹਿ ਗਿਆ, ਰਹਿ ਗਿਆ।
ਭਲਾ ਹੋ ਜੇ।
ਚੱਲ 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 ਹੋਰ।
ਉਹਨਾਂ ਹੀ ਹੋਰ ਕੱਲਾ ਹੀ ਖਾਣਾ ਵਾ।
ਕਿੰਨੀ?
ਪਾਤੀ ਸਨੈਪ
ਠੀਕ ਲੱਗਾ ਵਾ ਲਾ।
ਟੇਸਟ ਠੀਕ ਹੈ।
ਮੈਂ ਪਾ
ਵਿੱਚ
ਸਾਨੂੰ ਨਾ ਇੱਥੇ ਡਾਕਟਰ ਕਿਰਨ ਹੈਗੇ ਨੇ ਨਾ, ਉਹ ਉਹਨਾਂ ਨੇ ਦੱਸਿਆ ਸੀ, ਕਹਿੰਦੇ ਇਹਨਾਂ ਦੇ ਭਟੂਰੇ ਛੋਲੇ ਅੱਛੇ ਨੇ।
ਹੂੰ।
ਡਾਕਟਰ ਕਿਰਨ ਉਹੀ ਨਹੀਂ ਆਪਾਂ ਕਦੋਂ ਮਿਲੇ?
ਅਹ ਤੁਸੀਂ ਤੁਸੀਂ ਨਹੀਂ ਮਿਲੇ।
ਨਹੀਂ ਨਹੀਂ, ਮੈਂ ਤਾਂ ਮਿਲਣ ਦੀ ਇੱਛਾ ਮੇਰੀ।
ਤੁਸੀਂ ਨਹੀਂ ਮਿਲੇ ਨਾ ਮੈਨੂੰ।
ਲੋ ਜੀ, ਦੱਸੋ ਹੁਣ ਕਿੱਧਰ ਜਾਣਾ ਹੈ?
ਹੁਣ
ਚਿੜੀਆਂ ਤੋਤੇ ਦੇਖਣ?
ਨਹੀਂ, ਪਹਿਲਾਂ ਚਾਹ ਪੀਣੀ। ਚਾਹ
ਪਹਿਲਾਂ ਚਾਹ ਪੀਣੀ ਹੈ,
ਪਹਿਲਾਂ ਚਾਹ
ਪੀਏ ਪਹਿਲਾਂ, ਫਿਰ ਜਾਂਦੇ ਆਗੇ।
ਪਹਿਲਾਂ ਪੀਣੀ ਚਾਹ, ਫਿਰ ਚਿੜੀਆਂ ਤੋਤੇ ਦੇਖਣ ਜਾਂਦੇ ਆ।
ਚਾਹ ਹੀ।
ਹੂੰ।
ਤੂੰ ਵੀ ਚਾਹ ਪੀਣੀ ਹੈ ਨਾ ਲੱਕੀ?
ਹਾਂਜੀ ਹਾਂਜੀ,
ਠੀਕ ਹੈ।
ਨਹੀਂ ਨੇ ਚੋਹ ਪੀਣੀ ਆ।
ਚਾਹ ਚਾਹ ਹੀ ਪੀਣਾ।
ਨਾ ਇਹ ਮੁੰਡਾ ਚੂਹ ਨਹੀਂ ਪੀਂਦਾ, ਮੁੰਡਾ ਵੀ ਬੜਾ ਘੈਂਟ ਬੰਦਾ, ਇਹ ਸਿਰਫ ਚਾਹ ਪੀਂਦਾ। ਸਾਡੇ ਸਾਰੇ ਰਿਸ਼ਤੇਦਾਰ ਸਿਰਫ ਚਾਹ ਪੀਂਦੇ ਨੇ, ਹਨਾ ਲੱਕੀ?
ਹਾਂਜੀ ਹਾਂਜੀ ਭਾਜੀ।
ਜਿਹੜਾ ਹੱਸਿਆ ਉਹਨੂੰ ਪੁੱਛੋ।
ਇਹ ਬੜਾ ਹੱਸਿਆ ਸੀ।
ਉਹ ਮੈਂ ਕਿਦੋਂ ਹੱਸਿਆ?
ਨਹੀਂ ਯਾਰ, ਲੱਕੀ ਹੱਸਿਆ
ਏ ਆਈ
ਨਹੀਂ ਉਦਾਂ
ਸੀ।
ਏ ਆਈ ਵਾਲੀ ਜਨਾਨੀ ਵਾਲਿਆ,
ਲੱਕੀ ਹੱਸਿਆ।
ਲੱਕੀ ਹੱਸਿਆ ਸੀ ਜ਼ਿਆਦਾ।
ਹੁਣ ਵੀ ਉਹ ਠੀਕ ਲੈਣਾ।
ਏ ਆਈ ਕਪਲ, ਏ ਆਈ ਕਪਲ। ਉਹ ਤੂੰ ਨਵਾਂ ਬਣਾ ਲੈ ਚੈਨਲ, ਏ ਆਈ ਦੀ
ਆ
ਆਹੋ,
ਵੀਡੀਓ ਬਣਾ ਬਣਾ ਕੇ ਨਾ ਨਾਲ ਲਾਇਆ ਕਰ, ਏ ਆਈ ਕਪਲ,
ਸਹੀ ਗੱਲ ਆ।
ਹੋਸ਼ ਰਹਿਣਾ ਚਾਹੀਦਾ।
ਰੋਜ਼ ਨਵੀਂ।
ਰੋਜ਼ ਨਵਾਂ ਕਪਲ। ਚਲੋ ਤੁਰੀਏ ਜੀ।
ਆਪਰਚੁਨਿਟੀ।
ਦੇਖੋ ਜੀ ਦੋਸਤੋ, ਸਾਡੇ ਨਾਲ ਤਾਂ ਹੋਈਆਂ ਨੇ ਕਲੋਲਾਂ।
ਹੈਂ, ਕਿੱਦਾਂ ਹੋਈ ਹੁਣ?
ਅਸੀਂ ਖਾ ਤਾਂ ਲਏ ਸੀ ਭਟੂਰੇ, ਬੜੇ ਖੁਸ਼ੀ ਖੁਸ਼ੀ ਖਾਦੇ ਨੇ।
ਭਰਾਵਾ, ਉਦੋਂ ਜਾਣਾ ਸੀ ਉਹ
ਉਸ ਤੋਂ ਬਾਅਦ ਸਾਨੂੰ ਲੱਗਿਆ ਸੀ ਬੋਟਿੰਗ ਕਰਨ ਜਾਣਾ।
ਹੋਲੇ ਮਹੱਲੇ ਤੇ।
ਨਹੀਂ ਨਹੀਂ ਨਹੀਂ, ਕਿੱਥੇ ਜਾਣਾ ਸੀ?
ਆਹੋ, ਜਾਣਾ ਤੇਰਾ ਪੱਕਾ ਵਾ?
ਬਰਡ ਪਾਰਕ। ਉਹ ਮਾਮਾ ਹੌਲੇ ਬੋਲ।
ਇੱਕ ਮਿੰਟ ਰੁਕੀ, ਮੈਂ ਤੈਨੂੰ ਕਰਦਾ ਵਾਂ।
ਹਾਂ, ਹੋਲ ਤੋਂ ਬਾਅਦ ਚ ਕਰੀ ਫੋਨ।
ਆਹੋ, ਕਰਦਾ।
ਹਾਂ, ਬਰਡ ਪਾਰਕ ਜਾਣਾ ਸੀ, ਬਰਡ ਪਾਰਕ ਬੰਦ। ਬੋਟਿੰਗ ਕਰਨ ਜਾਣਾ ਸੀ, ਲਵਪ੍ਰੀਤ ਕੌਰ ਤਾਂ ਕਹਿੰਦੀ ਵੀ ਮੈਂ ਕਰਨੀ ਹੈ ਬੋਟਿੰਗ।
ਹੂੰ।
ਇਹ ਬੰਦਾ ਮੁੱਕਰ ਗਿਆ, ਕਹਿੰਦਾ ਨਹੀਂ ਚੱਲੀ ਜਾਣੀ ਮੇਰੇ ਤੋਂ ਬੋਟ, ਨਹੀਂ ਚਲਾਈ ਜਾਣੀ, ਥੱਕ ਗਿਆ ਇਹ।
ਹਾਂ, ਥੱਕ ਗਈ ਘੁੰਮ ਘੁੰਮ ਕੇ।
ਫਿਰ ਅਸੀਂ ਗਏ ਸੀਐਮ ਹੈਲੀਪੈਡ, ਜਿਹਨੂੰ ਗੂਗਲ ਤੇ ਦੇਖਿਆ ਸੀ ਬੜੀ ਘੈਂਟ ਲੋਕੇਸ਼ਨ ਹੁੰਦੀ ਹੈ। ਉਹਨੇ ਦਾ ਜਲੂਸ ਹੀ ਕਢਾਤਾ ਸਾਡਾ। ਹੁਣ ਹੱਥ ਥੱਕ ਕਰਕੇ ਸਾਨੂੰ ਚਾਹ ਮਸਾਂ ਲੱਭੀ, ਅਸੀਂ ਟੱਪਰੀਆਂ ਦੇ ਉੱਪਰ ਆ ਕੇ ਚਾਹ ਪੀ ਰਹੇ ਹਾਂ।
ਹੂੰ, ਚਾਹ ਪੀਵਾਂਗੇ।
ਹੁਣ ਚਾਹ ਪੀਂਦੇ ਆ ਤੇ ਲਵਪ੍ਰੀਤ ਕਹਿੰਦੀ ਆ ਜਿਹੜਾ ਤੂੰ ਕੋਟ ਸੈੱਟ ਪਾਇਆ ਨਾ,
ਇਹ ਲਾ ਦੇ।
ਇਹ ਲਾ ਦੇ। ਇਹ ਸਾਰਾ ਕੋਟ ਸੈੱਟ ਦਾ ਨਤੀਜਾ ਕੋਈ ਕੋਈ ਹੋਰ ਗੱਲ ਹੋਈ ਹੈ?
ਹੂੰ। ਗੱਲ ਹੋ ਗਈ ਬੜੀ ਵੱਡੀ।
ਨਹੀਂ, ਲੱਕੀ ਨੇ ਉੱਥੇ ਪਰਮੇਸ਼ਰ ਗੁਰਦੁਆਰੇ ਤੋਂ ਜਾਣ ਤੋਂ
ਇਹਨੇ ਗੁਰਦੁਆਰੇ ਜਾਣ ਤੋਂ ਨਾ ਕਰਤੀ ਸੀ ਹਨਾ? ਨਹੀਂ, ਨਾ ਨਹੀਂ ਕੀਤੀ ਸੀ, ਕਹਿੰਦਾ ਹਲੇ ਰੁੱਕ ਕੇ ਚੱਲਾਂਗੇ,
ਤੇ ਚੱਲਦੇ ਆ, ਅੱਜ ਨਹੀਂ ਜਾਂਦੇ ਵੀ ਟਾਈਮ ਜ਼ਿਆਦਾ ਹੋ ਗਿਆ।
ਟਾਈਮ ਜ਼ਿਆਦਾ ਹੋ ਗਿਆ। ਤੇ ਉਸ ਉਸ ਚੱਕਰ 'ਚ ਕਹਿੰਦੇ ਕੰਮ ਨਹੀਂ ਬਣ ਰਿਹਾ ਹੁਣ ਕੋਈ।
ਹੂੰ।
ਮੈਂ ਇਹਨੂੰ ਘਰੋਂ ਹੀ ਕਿਹਾ ਸੀ ਵੀ ਰੱਬ ਦਾ ਨਾਂ ਲੈ ਲਾ ਤੁਰਨ ਲੱਗਿਆ।
ਦਿੱਤਾ ਨਹੀਂ ਸੀ ਇਹਨੇ।
ਏਦਾਂ ਹੀ ਆ ਗਿਆ।
ਫਿਰ ਹੁਣ ਭੁੱਲ ਬਖਸ਼ਾਣੀ ਤਾਂ ਪੈਣੀ ਹੈ।
ਉਹ ਨਹੀਂ, ਮੇਰਾ ਮਨ ਚੁੱਕਿਆ ਗਿਆ।
ਚੱਲੀਏ ਵਾਪਸ ਪਿੰਡ।
ਚੱਲੀਏ ਫਿਰ ਅੱਜ ਰਾਤ ਨੂੰ।
ਹੂੰ, ਚੱਲੀਏ।
ਨਹੀਂ ਨਹੀਂ।
ਬਹੁਤ ਮਾੜਾ ਹੋਇਆ ਸਾਡੇ ਨਾਲ। ਫਿਰ ਐਂਡ ਵਿੱਚ ਸਾਨੂੰ ਚਾਹ ਮਿਲੀ, ਚਾਹ ਦੇ ਨਾਲ ਮੱਠੀਆਂ ਮਿਲੀਆਂ।
ਹੂੰ।
ਮੱਠੀਆਂ ਦੇ ਨਾਲ ਕੁੜੀ ਕਹਿੰਦੀ ਸਪੇਨ ਤੋਂ ਆਏ ਨੇ ਇਹ, ਇਸ ਕਰਕੇ ਨਾ ਇਹ ਮੱਠੀ ਨਹੀਂ ਖਾਂਦੇ, ਇਹ ਬਿਸਕਿਟ ਖਾਂਦੇ ਨੇ।
ਹੂੰ, ਇਹ ਤੁਸੀਂ ਬਿਸਕਿਟ ਖਾਦੇ।
ਇਹ ਇਹ ਨਾਲ ਲੈ ਕੇ ਆਉਂਦੇ ਨੇ, ਕਹਿੰਦੇ ਆ ਮਿੱਠੀਆਂ ਨਹੀਂ
ਸਪੈਸ਼ਲ ਨਾਲ ਲੈ ਕੇ ਆਏ ਨੇ
ਹੂੰ।
ਖਾਣੀਆਂ। ਆ ਮੱਠੀਆਂ ਵੇਖੋ ਇੱਥੇ ਸਜਾ ਕੇ ਰੱਖੀਆਂ ਸੀ।
ਹੋਣ ਡਿਆ।
ਮੇਰਾ ਹੋਣ ਡਿਆ ਹੋਣ ਦੇ।
ਓਏ ਮਾਂਡੀ ਹੁਣ ਆਉਣ ਬਿਜ਼ਨਸ
ਅੱਗ ਬਾਲ ਕੇ ਲਿਆਉਂਦੀ ਇੱਕ ਦੇ।
ਅੱਗ ਬਾਲਦੀ, ਅੱਗ ਬਹੁਤ ਹੈ। ਆ ਗਏ ਮੰਮਾ, ਆ ਗਏ ਮੰਮਾ, ਆ ਗਏ।
ਇਬਾਦਤ।
ਆ ਦੇ ਆ ਦੇ, ਹੋਈ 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 ਹੋਈ, ਉਧਰੋਂ ਹੀ ਅੱਗ।
ਵਾਓ।
ਚਲੋ ਜੀ, ਓਏ ਹੋਏ, ਮਾਰੋ ਮਾਰੋ, ਇਕੱਠੇ ਮਾਰੋ ਸਾਰੇ, ਇਬਾਦਤ ਮਾਰੋ।
ਓਏ ਮਾਰੋ।
ਓਏ, ਵੈਰੀ ਗੁੱਡ।
ਹਾਂ, ਚਲੋ ਚਲੋ ਕੇਕ ਕੱਟੋ।
ਕੱਟੋ ਤੁਸੀਂ, ਫੜੋ ਲੱਕੀ।
ਲੱਕੀ ਚੱਲ।
ਚਲੋ ਜੀ।
ਏ Very good,
ਹੂੰ। ਹੂੰ।
Wow, very good, very good.
ਕੀ ਬਾਤ ਹੈ ਜੀ, ਕੀ ਬਾਤ ਹੈ।
ਚਲੋ
ਇੱਕ ਦੂਸਰੇ ਕੇ ਮੂੰਹ ਮੇ ਮਿੱਠਾ ਕਰੋ ਕੇਕ।
ਚਲੋ, ਮਾਮੀ ਨੂੰ ਕੇਕ ਖਵਾ ਦਿਓ। ਮਾਮੂ ਮਾਮੀ ਨੂੰ ਕੇਕ ਖਵਾ ਦਿਓ। ਉਹਦੇ ਨਾਲ, ਸਪੂਨ ਨਾਲ, ਸਪੂਨ ਨਾਲ ਖਵਾ ਦਿਓ। ਉਹ ਵੇਖ, ਮਾਮੂ ਖਵਾ ਰਹੇ ਹੋਵੇ।
ਉਹਦੇ ਮਾਮੂ ਖਵਾ ਰਹੇ ਨੇ। ਵਾਹ, ਹਨਮਾ
ਵਾਹ, welcome ਮਾਮੂ ਮਾਮੀ।
Welcome ਕਰੋ। Welcome ਕਾ ਕੱਲ ਕਰਨਾ ਸੀ ਪਰ ਅੱਜ ਕਰ ਰਿਹਾ।
ਹਾਂ ਹਾਂ, ਉਹ ਵੇਖ
ਆਹ।
ਪਾ ਗੱਡੀ ਦੀ ਖਾਦਾ ਹੀ ਮਾਂ ਗੱਡੀ
ਵੈਰੀ ਗੁੱਡ। ਹੈ
ਮਾਮੂ। ਗਾਇਸ, ਤੁਸੀਂ ਆਪੇ ਖਾ ਲੋਗੇ।
ਦੀ ਖਾਦਾ ਹੀ ਉਹ ਪਾ ਗੱਡੀ ਦੀ ਖਾ ਲਿਆ ਇਹਨੇ।
ਹੈਂ?
ਮੈਂ
ਕਿੰਨੀ ਛੜੀ ਖਾ ਲੈ ਕਹਿੰਦਾ।
ਚਲੋ ਜੀ, ਹੋ ਗਿਆ ਸ਼ਗਨ ਜੀ।
ਵਾਹ ਜੀ ਵਾਹ, ਵਾਹ ਜੀ। ਚਲੋ ਜੀ, ਜੀ ਜੀਟੀ ਲਾਈ ਹੁਣ।
ਚਲੋ ਹੁਣ ਗੇਮ ਜੀ ਖੇਡੀ।
ਆਹ।
ਲਓ ਜੀ, ਹਾਂ,
ਬਾਈ ਨਾ ਕੰਮ।
ਨਾ ਨਾ, ਆ ਫੜ, ਮੈਂ ਵੀ ਉਹਦਾ ਮੂੰਹ ਮਿੱਠਾ ਕਰਾ ਕੇ ਹੀ ਆਵਾਂਗਾ, ਕੱਲ ਹੀ ਨਹੀਂ ਮੁੜਦਾ ਜੀ ਹੋਣਾ ਮੁੜ।
ਕਰਵਾ ਕੇ ਆਓ ਜੀ, ਕਰਵਾ ਕੇ ਆਓ। ਤੇ ਤੁਸੀਂ ਕਰਵਾਉਣਾ ਤੇ ਇੱਧਰ ਆ ਜਾਓ।
ਹੂੰ। Wow.
ਹੂੰ, Yummy
Yummy.
Thank you.
ਹੂੰ।
ਲਵ ਜੀ, ਤੁਸੀਂ ਵੀ ਖਵਾਓ ਲਓ ਮਾਮੀ ਨੂੰ।
ਮਾਮੀ ਨੂੰ ਖਵਾ ਦਿਓ।
ਇਹ ਹੈਲੋ, ਮਾਮੀ ਨੂੰ ਖਵਾਓ, ਹੈਲੋ ਪਕੜੋ ਮਾਮੀ ਨੂੰ, ਮਾਮੀ ਨੂੰ, ਮਾਮੀ ਮਾਮੀ ਨੂੰ, ਮਾਮੀ ਨੂੰ,
ਹਮ ਮਾਮੀ ਨੂੰ,
ਮਾਮੀ ਫੜੋ।
ਮਾਮੀ ਫੜੋ, ਪਕੜੋ, ਖਵਾਓ।
ਮਾਮੀ ਨੂੰ। ਵਾਓ, ਚੱਲ ਲੈ। ਮੈਂ ਮੈਂ ਅੱਛਾ, ਓਕੇ ਓਕੇ, ਤੁਸੀਂ ਦੇਣਾ ਮਾਮੀ ਨੂੰ, ਮੈਂ ਦਿੰਨੀ। ਵੇਟ ਵੇਟ, ਸਾਡਾ ਕੈਮਰਾਮੈਨ ਰਹਿ ਗਿਆ।
ਆ ਆ ਦਿਓ।
ਓਕੇ, ਆ ਲਓ, ਤੁਸੀਂ ਲੈ ਲਓ।
ਕੈਮਰਾਮੈਨ ਜੀ, ਕੈਮਰਾਮੈਨ ਫੋਕਸ ਕਰੋ।
ਆਹ।
ਪਰੇ ਓਏ,
ਚੱਲ, ਅੱਛਾ, ਆਪ ਖਾਣਾ, ਆਪ ਖਾਣਾ।
ਆਹ ਹੋ ਗਏ।
ਆਓ,
ਮੈਂ ਨਹੀਂ ਪਹਿਲਾਂ ਖਵਾਉਣਾ।
ਕੈਮਰਾ ਚੱਕ ਲਓ।
ਮੈਂ ਕਹਾ ਦੇਣਾ
ਤੂੰ।
ਚਮਚ ਨਾਲ ਹੋਰ ਉਹ ਚਮਚ ਰੇ
ਚੰਮੇ ਸਿੱਧਾ ਕੇਕ ਮੂੰਹ ਤੇ ਲਾ।
ਇਹਦੇ ਨਾਲ ਖਵਾ ਦਿੰਨੇ ਆ।
ਹਾਂ ਹਾਂ ਜੀ ਵੜਦੇ।
ਆਹ ਲੋ, ਇਹਦੀ ਆ ਨਾ। ਆ ਇਹਨੂੰ ਖਾ ਲਓ ਮਾੜਾ ਜਿਹਾ ਇੱਚੋਂ ਹੀ।
ਉਹਦੇ ਨਾਲ ਹੀ ਉਹਦਾ ਢਿੱਡ ਭਰ ਜਾਣਾ।
ਉਹ ਵੇਖ ਕਿੱਡੇ ਡਈ, ਉਹ ਤਾਂ ਦਾ ਲੱਗਾ ਹੀ ਉਹ।
ਓਹ ਚਲੋ ਜੀ,
ਓਹੋ, ਕਿਰਨ ਦਾ ਪੇਟ ਖਰਾਬ ਏ।
ਉਹ ਤਾਂ ਦਾ ਲੱਗਾ ਹੀ ਆਪਣਾ।
ਏਦਾਂ ਹੀ ਨਿੱਕੇ ਮੋਟੇ ਜਿਹੇ ਕੰਮ।
ਬਸ ਵਧਾਈਆਂ ਹੁਣ ਤਾਂ ਬਹੁਤ ਬਹੁਤ।
ਇਹਨੂੰ ਨਾ ਕੋਲੀ ਚ ਪਾ ਕੇ ਦੇ ਦਿਓ, ਆਪੇ ਖਾ ਲੇਗੀ।
ਮੰਮਾ ਮੰਮਾ ਦੇ ਦੇਵੇ।
ਚਲੋ ਜੀ, ਚਲੋ ਚਲੋ।
ਜਿਹੜੇ ਤੇ ਇਹ ਫੰਕਸ਼ਨ ਜਿਹੇ ਨਹੀਂ ਮੁੱਕਦੇ ਕਦੀ ਕੋਈ।
ਕਿਵੇਂ ਕਰਾਂ ਹੁਣ ਇਹਨੂੰ ਮੈਨੂੰ?
ਤੇ ਤੁਰਿਆ ਫਿਰਨੇ।
ਆ ਵੇ ਲੋ ਭਾਜੀ, ਸਮਝਾਓ ਨਾ ਯਾਰ, ਏਦਾਂ ਇੱਕ ਲੰਦਾ।
ਆ ਛੋਟਾ ਸਪੂਨ ਲੈ ਲਓ ਤੁਹਾਡਾ। ਛੋਟਾ ਬੇਬੀ ਸਪੂਨ,
ਚਲੋ ਅਸੀਂ ਉਹ ਪੂਰੇ ਭਾਜੀ।
ਆ ਵੇਖੋ ਜੀ ਲਵਪ੍ਰੀਤ ਕੌਰ ਜੀ,
ਬੇਬੀ ਸਪੂਨ ਹੈ।
ਮੈਂ ਕਹਿੰਦਾ
ਮੇਰੀ ਸੋਕਣ ਹੈ ਕਿਵੇਂ ਸੋਹਣਿਆ।
ਉਹ ਕਰੀਏ, ਗਾਣੇ
ਹੂੰ
ਕੀ ਕਰੀ ਹੈ?
ਲਾਈਏ ਗਾਣੇ।
ਗਾਣੇ
ਥੋੜੇ
ਹਾਂ, ਸਟੂਡੀਓ ਜਾਣਾ ਹੁਣ।
ਆਹੋ, ਤੂੰ ਗੇਮ ਖੇਡ, ਤੂੰ ਵਾਲੇ
ਹੁਣ ਸਟੂਡੀਓ ਜਾਣਾ ਹੈ।
ਨਾ।
ਜਿੱਤੇ ਜਾਣਾ ਮਾਰੀ ਆ।
ਕਹਿ ਤੂੰ ਹਰ ਕਿਤੇ ਜਾਣਾ ਹੁੰਦਾ।
ਓ ਮਾਈ ਗੋਡ, ਇਹਦਾ ਕਹਿਣਾ ਵੀ
ਉਹ ਮੀਂਹ ਪੈ ਗਿਆ ਜੀ।
ਉਹ ਮੀਂਹ ਪੈ ਗਿਆ, ਮੀਂਹ।
ਜਮੀ ਆ।
ਠੰਡ ਲੱਗ ਰਹੀ ਹੋਣੀ ਇਹਨੂੰ ਹੁਣ ਵਿਚਾਰੇ ਨੂੰ।
ਮੰਮਾ ਜਮੀ ਆ।
ਗੱਡੀ ਲੈ ਲੈ।
ਉਹ ਲੈਣ ਲੱਗਾ ਹੁਣ ਸਾਹਮਣੇ।
ਮੰਮਾ ਕੋਲ ਆ।
ਬਹਿਣ ਦੀ ਕਰੀ ਹੋਈ ਸੀ ਮੀਂਹ ਤੇ ਤੂੰ ਹੀ ਮੈਂ ਚੋਇਸ ਵੇਖਣ ਡਿਆ।
ਮੰਮਾ ਕੋਲ ਆ।
ਆਹੋ ਸਹੀ ਗੱਲ ਏ, ਮੀਂਹ 'ਚ ਤੂੰ ਬਹਿ ਮੰਮਾ।
ਆ ਉਹ ਬਿਜਲੀ,
ਹਾਂ ਬਿਜਲੀ।
ਉਹ ਵੇਲੋ ਕਾਲੇ ਰੰਗ ਦੀ ਗੱਡੀ 'ਚ ਬਹਿ ਗਿਆ ਉੱਤੋਂ ਤੇ ਉੱਤੋਂ ਬਿਜਲੀ।
ਬਚ।